ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੱਖਾਂ ਦੀਆਂ ਧਾਰਮਿਕ ਅਤੇ ਰਾਜਨੀਤਿਕ ਸੰਸਥਾਵਾਂ ਨਾਲ ਜੋ ਵੀ ਛੇੜਖਾਨੀ ਹੋ ਰਹੀ ਆ, ਜੋ ਵੀ ਉਹਨਾਂ ਦੇ ਪ੍ਰਬੰਧਾਂ ਦੇ ਵਿੱਚ ਦਖਲਅੰਦਾਜ਼ੀ ਹੋ ਰਹੀ ਆ, ਉਹ ਇੱਕ ਆਮ ਸਿੱਖ ਲਈ, ਇੱਕ ਸੱਚੇ ਸਿੱਖ ਲਈ ਬਹੁਤ ਹੀ ਮਨ ਨੂੰ ਦੁਖੀ ਕਰਨ ਵਾਲੀ ਸਥਿਤੀ ਬਣੀ ਹੋਈ ਹੈ। ਅੱਜ ਦੀ ਤਰੀਕ ਵਿੱਚ ਸਿੱਖਾਂ ਦੀਆਂ ਤਿੰਨੇ ਪ੍ਰਮੁੱਖ ਸੰਸਥਾਵਾਂ, ਜਿਹਦੇ ਵਿੱਚ ਸ੍ਰੀ ਅਕਾਲ ਤਖ਼ਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਅਕਾਲੀ ਦਲ, ਇਹ ਤਿੰਨੇ ਹੀ ਸਾਡੀਆਂ ਪ੍ਰਮੁੱਖ ਸੰਸਥਾਵਾਂ ਆਪਣੇ ਪ੍ਰਧਾਨਾਂ ਤੋਂ, ਆਪਣੇ ਜਥੇਦਾਰਾਂ ਤੋਂ ਵਿਹੂਣੀਆਂ ਚੱਲ ਰਹੀਆਂ ਹਨ। ਇਸ ਤੋਂ ਵੱਡੀ ਕੋਈ ਦੁਖਦਾਈ ਘੜੀ ਜਾਂ ਦੁਖਦਾਈ ਪਹਿਲੂ ਸਿੱਖਾਂ ਵਾਸਤੇ ਨਹੀਂ ਹੋ ਸਕਦਾ। ਜਿਸ ਨੇ ਵੀ ਇਹ ਸਥਿਤੀਆਂ ਪੈਦਾ ਕੀਤੀਆਂ ਹਨ, ਉਹ ਜਾਣਬੁੱਝ ਕੇ ਪੈਦਾ ਕਰ ਰਿਹਾ ਹੈ। ਜਿਸ ਦਿਨ ਦਾ ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਅਹੁਦੇ ਤੋਂ ਬੇਪਤ ਕਰਕੇ ਲਾਹਿਆ ਗਿਆ ਵਾ, ਉਸ ਨਾਲ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ ਹਨ। ਇੱਕ ਆਮ ਸਿੱਖ ਅਜਿਹੀ ਗੰਭੀਰ ਸਥਿਤੀ ਦੇ ਵਿੱਚ ਇਹ ਉਮੀਦ ਕਰਦਾ ਸੀ ਕਿ ਹੁਣ ਸਿੱਖ ਸੰਸਥਾਵਾਂ, ਸਿੱਖ ਸੰਪਰਦਾਵਾਂ, ਆਪਣੇ ਆਪ ਨੂੰ ਆਗੂ ਅਖਵਾਉਣ ਵਾਲੇ ਲੀਡਰ, ਉਹ ਹੁਣ ਅੱਗੇ ਆਉਣਗੇ ਅਤੇ ਅਜਿਹੀ ਸਥਿਤੀ ਦਾ ਵਿਰੋਧ ਕਰਨਗੇ। ਪਰ ਦੁੱਖ ਦੀ ਗੱਲ ਕਿ ਕਿਸੇ ਵੀ ਸੰਸਥਾ ਨੇ, ਕਿਸੇ ਵੀ ਸੰਪਰਦਾ ਨੇ ਇਸ ਦਾ ਡਟ ਕੇ ਵਿਰੋਧ ਨਹੀਂ ਕੀਤਾ ਅਤੇ ਨਾ ਹੀ ਕੋਈ ਅਜਿਹਾ ਪ੍ਰੋਗਰਾਮ ਉਲੀਕਿਆ ਜਿਸ ਪ੍ਰੋਗਰਾਮ ਦੀ ਇੱਕ ਆਮ ਸਿੱਖ ਉਡੀਕ ਕਰ ਰਿਹਾ ਸੀ। ਪਰ ਇੱਕ ਗੱਲ ਇੱਥੇ ਇਹ ਪ੍ਰਮਾਤਮਾ ਦੀ ਕਲਾ ਵਰਤੀ ਹੈ ਕਿ ਭਾਵੇਂ ਹੋਰ ਕਿਸੇ ਸੰਸਥਾ ਨੇ ਜਾਂ ਹੋਰ ਕਿਸੇ ਸੰਪਰਦਾ ਨੇ ਇਸ ਚੀਜ਼ ਦਾ ਵਿਰੋਧ ਨਹੀਂ ਕੀਤਾ ਜਿਸ ਤਰ੍ਹਾਂ ਹੋਣਾ ਚਾਹੀਦਾ ਸੀ, ਪਰ ਅਕਾਲੀ ਦਲ ਦੇ ਵਿੱਚੋਂ ਹੀ ਬਗਾਵਤੀ ਸੁਰਾਂ ਉੱਠਣ ਲੱਗ ਪਈਆਂ ਹਨ। ਇਹ ਵੇਖ ਸੁਣ ਕੇ ਮਨ ਨੂੰ ਇਹ ਥੋੜ੍ਹੀ ਤਸੱਲੀ ਵੀ ਹੁੰਦੀ ਹੈ ਕਿ ਹਾਲੇ ਤੱਕ ਵੀ ਕੁਝ ਬੰਦੇ ਜਿਹੜੇ ਆ ਕੌਮ ਦੇ ਵਿੱਚ ਜ਼ਮੀਰ ਵਾਲੇ ਬੈਠੇ ਹੋਏ ਹਨ। ਪਰ ਪਤਾ ਨਹੀਂ ਉਹ ਬੰਦੇ ਕਿਹੜੇ ਹਨ। ਸਿੱਖ ਕੌਮ ਵੱਲ ਨੂੰ ਪਿੱਠ ਹੀ ਕਰਨੀ ਆ, ਕੌਮ ਵੱਲ ਮੂੰਹ ਨਹੀਂ ਕਰਨਾ। ਉਹ ਬੰਦਿਆਂ ਦੀ ਪਤਾ ਨਹੀਂ ਕੀ ਸੋਚ ਆ ਕਿ ਉਹ ਆਪਣੇ ਅਹੁਦਿਆਂ ਨੂੰ ਛੱਡਣ ਦੀ ਬਜਾਏ ਉਹਨਾਂ ਨਾਲ ਚਿਪਕ ਕੇ ਬੈਠੇ ਹੋਏ ਹਨ। ਪਰ ਜੋ ਇਹ ਵਰਤਾਰਾ ਵਰਤਾਇਆ ਗਿਆ ਵਾ, ਇਸ ਵਿੱਚ ਆਮ ਸਿੱਖਾਂ ਨੂੰ ਬਹੁਤ ਭਾਰੀ ਠੇਸ ਪਹੁੰਚੀ ਹੈ ਅਤੇ ਸਿੱਖ ਆਪਣੇ ਆਪ ਨੂੰ ਠੱਗਿਆ ਠੱਗਿਆ ਹੋਇਆ ਮਹਿਸੂਸ ਕਰ ਰਹੇ ਹਨ ਅਤੇ ਕੌਮ ਵਿੱਚ ਇੱਕ ਗੰਭੀਰ ਸਥਿਤੀ ਬਣੀ ਹੋਈ ਹੈ। ਜਿਹੜੇ ਵੀ ਲੋਕ ਆਪਣੇ ਅਹੁਦਿਆਂ ਨਾਲ ਹਾਲੇ ਵੀ ਚਿਪਕੇ ਬੈਠੇ ਹਨ, ਅੱਗੇ ਆਉਣ ਅਤੇ ਬਾਕੀਆਂ ਦੀ ਤਰ੍ਹਾਂ ਆਪਣੇ ਅਸਤੀਫੇ ਦੇਣ ਅਤੇ ਕੌਮ ਦੇ ਨਾਲ ਖੜ੍ਹਨ। ਅਜਿਹਾ ਕਰਨ ਨਾਲ ਤੁਹਾਡਾ ਥੋੜ੍ਹਾ ਬਾਹਲਾ ਸਨਮਾਨ ਜੋ ਹੈ, ਉਹ ਆਮ ਲੋਕਾਂ ਦੇ ਵਿੱਚ ਬਚਿਆ ਰਹੇਗਾ।